ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੀ ਪੁਲਿਸ ਅਤੇ ਡਰੱਗ ਵਿਭਾਗ ਵੱਲੋਂ ਸਾਂਝੇ ਤੌਰ ਤੇ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਅੰਮ੍ਰਿਤਸਰ ਦੇ ਕਈ ਮੈਡੀਕਲ ਸਟੋਰਾਂ ਦੇ ਉੱਤੇ ਪੁਲਿਸ ਵੱਲੋਂ ਅਚਾਨਕ ਚੈਕਿੰਗ ਕੀਤੀ ਗਈ। ਤੇ ਦੱਸ ਦਈਏ ਕਿ ਮੈਡੀਕਲ ਸਟੋਰਾਂ ਦੇ ਉੱਤੇ ਕਮੀਆਂ ਵੀ ਪਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਮੈਡੀਕਲ ਸਟੋਰਾਂ ਦੇ ਉੱਤੇ ਜੋ ਨਸ਼ੀਲੀਆਂ ਗੋਲੀਆਂ ਵੇਚਦੇ ਸੀ ਜਾਂ ਨਸ਼ੀਲਾ ਪਦਾਰਥ ਵੇਚਦੇ ਸੀ, ਉਹਨਾਂ ਦੇ ਉੱਤੇ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਉਹਨਾਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਡਰੱਗ ਇੰਸਪੈਕਟਰ ਵੱਲੋਂ ਵੀ ਦੱਸਿਆ ਗਿਆ ਕਿ ਤਿੰਨ ਦੁਕਾਨਾਂ ਦੇ ਉੱਤੇ ਕਮੀਆਂ ਪਾਈਆਂ ਗਈਆਂ ਨੇ ਤੇ ਤਿੰਨ ਦੁਕਾਨਾਂ ਨੂੰ ਵਿਭਾਗ ਵੱਲੋਂ ਜਲਦੀ ਨੋਟਿਸ ਜਾਰੀ ਕੀਤਾ ਜਾਵੇਗਾ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੁਕਾਨ ਦੇ ਅੰਦਰ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਪੁਲਿਸ ਵੱਲੋਂ ਦੁਕਾਨਾਂ ਦੇ ਉੱਤੇ ਜਾ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕੋਈ ਨਸ਼ੀਲੀ ਗੋਲੀਆਂ ਜਾਂ ਨਸ਼ਾ ਤੇ ਨਹੀਂ ਵੇਚਦਾ। ਤਾਂ ਤਸਵੀਰਾਂ ਵੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਮੈਡੀਕਲ ਸਟੋਰਾਂ ਨੇ ਉਹਨਾਂ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬਾਹਰ ਪੁਲਿਸ ਲੱਗੀ ਹੋਈ ਹੈ। ਤਾਂ ਮੌਕੇ ਦੀਆਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਤਿੰਨ ਮੈਡੀਕਲ ਸਟੋਰਾਂ ਜੋ ਕਿ ਉਹਨਾਂ ਦੇ ਕਮੀਆਂ ਪਾਈਆਂ ਗਈਆਂ ਨੇ, ਉਸ ਨੂੰ ਲੈ ਕੇ ਵਿਭਾਗ ਵੱਲੋਂ ਜਲਦੀ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਵੇਗਾ।
ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੈਡੀਕਲ ਸਟੋਰਾਂ ਦੀ। ਸਾਡੇ ਨਾਲ ਡਰੱਗ ਇੰਸਪੈਕਟਰ ਸਰਦਾਰ ਸੁਖਜੀਤ ਸਿੰਘ ਜੀ ਹਾਜ਼ਰ ਨੇ ਤੇ ਅਸੀਂ 4-5 ਮੈਡੀਕਲ ਸਟੋਰ ਚੈੱਕ ਕਰਦੇ ਨੇ।
ਕਿਹੜੇ ਏਰੀਏ 'ਚ?
ਇਹ ਜੀ ਪਵਨ ਨਗਰ ਦੇ ਏਰੀਏ 'ਚ ਅਸੀਂ ਕਰ ਰਹੇ ਹਾਂ।
ਕੁਝ ਬਰਾਮਦ ਹੋਇਆ ਜੀ?
ਨਹੀਂ, ਅਜੇ ਨਹੀਂ ਕੋਈ ਵੀ, ਚੈਕਿੰਗ ਚੱਲ ਰਹੀ ਹੈ, ਜਾਰੀ ਹੈ।
ਨਹੀਂ, ਕੋਈ ਕੰਪਲੇਂਟ ਆਈ ਸੀ ਜਾਂ?
ਨਹੀਂ, ਰੂਟੀਨ ਦੀ ਚੈਕਿੰਗ ਹੈ ਇਹਦੀ। ਸਰਕਾਰ ਦੀਆਂ ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਇਸ ਏਰੀਏ ਦੇ ਇਲਾਵਾ ਹੋਰ ਵੀ ਏਰੀਏ ਦੇ ਵਿੱਚ ਕੀਤੀ ਜਾ ਰਹੀ ਹੈ?
ਸਾਰੇ ਹੀ ਥਾਣੇ ਮੋਹਕਮਪੁਰੇ ਦੇ ਏਰੀਏ 'ਚ ਕੀਤੀ ਜਾ ਰਹੀ ਹੈ।
ਜੇ ਕੋਈ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਜਾਏਗੀ?
ਜਿਸ ਤਰ੍ਹਾਂ ਦਾ ਕੋਈ ਬੰਦਾ ਕੋਈ ਡਰੱਗ ਕਿੰਨਾ ਕਿ ਨਜਾਇਜ਼ ਕੋਈ ਚੀਜ਼ ਰੱਖੀ ਮਿਲ ਜਾਂਦੀ ਹੈ ਜੀ, ਪਾਬੰਦੀਸ਼ੁਦਾ ਦਵਾਈਆਂ ਰੱਖੀਆਂ ਮਿਲ ਜਾਂਦੀਆਂ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਇਹ ਅਪੀਲ ਜਾਂ ਚੇਤਾਵਨੀ ਕੀ ਦੇਣੀ ਚਾਹੁੰਦੇ ਹੋ ਜਿਹੜੇ ਨਸ਼ੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ?
ਕੱਲ੍ਹ ਬੇਨਤੀ ਹੈ ਸਾਡੀ, ਚੇਤਾਵਨੀ ਵੀ ਹੈ ਸਾਡੀ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕੋਈ ਵੀ ਬੰਦਾ ਜੇ ਕੋਈ ਨਸ਼ਾ ਇੱਥੇ ਵੇਚਦਾ ਏਰੀਏ 'ਚ, ਜਾਂ ਤੇ ਬੰਦ ਕਰ ਦੇ ਜਾਂ ਇਲਾਕਾ ਛੱਡ ਦੇ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ?
ਅਸੀਂ ਕੋਈ 5 ਤੋਂ 6 ਦੁਕਾਨਾਂ ਦੀ ਚੈਕਿੰਗ ਕਰ ਲਈ ਹੈ ਜੀ, ਅਜੇ ਜਾਰੀ ਹੈ ਚੈਕਿੰਗ।
ਸਰ, ਜਿਹੜਾ ਲੈ ਕੇ ਜਾਂਦਾ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ ਜਿਹੜਾ?
ਬਿਲਕੁਲ ਜੀ, ਬਿਲਕੁਲ। ਜਿਹੜੇ ਵੀ ਡਰੱਗ ਦੇ ਵਿੱਚ ਆਉਂਦੀ ਹੈ ਦਵਾਈ, ਉਹਦੇ ਮੁਤਾਬਕ ਕਾਰਵਾਈ, ਭਾਵੇਂ ਲੈਣ ਆਇਆ ਤੇ ਭਾਵੇਂ ਕੋਈ ਵੇਚ ਰਿਹਾ, ਸਾਰਿਆਂ ਦੇ ਮੁਤਾਬਕ ਕੀਤੀ ਹੈ।
ਨਾਲ ਟੀਮਾਂ ਹੋਰ ਵੀ ਆਈਆਂ?
ਬਿਲਕੁਲ ਜੀ, ਬਿਲਕੁਲ। ਡਰੱਗ ਇੰਸਪੈਕਟਰ ਸਾਹਿਬ ਆਏ ਨੇ, ਨਾਲ ਉਹਨਾਂ ਦੀ ਟੀਮ ਹੈ ਜੀ, ਦਾ ਸੁਖਦੀਪ ਸਿੰਘ ਡਰੱਗ ਇੰਸਪੈਕਟਰ ਸਾਹਿਬ ਆਏ।
Sukhdeep Singh, drugs control officer, Amritsar.
ਆਹ ਜਿਹੜੀ ਚੈਕਿੰਗ ਹੋਈ ਹੈ ਜੀ?
ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਇਹ ਅੱਜ ਪੁਲਿਸ ਦੇ ਨਾਲ ਸਾਂਝੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਵੀ ਕੈਮਿਸਟ ਹੈ, ਇਹਨਾਂ ਨੂੰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਣੀ ਹਰ ਦਵਾਈ ਦਾ ਪਰਚੇਜ਼ ਰਿਕਾਰਡ ਰੱਖਣ ਅਤੇ ਬਿੱਲ ਤੇ ਹੀ ਵੇਚਣ। ਅੱਜ ਅਸੀਂ ਕਿਸੇ ਵੀ ਦੁਕਾਨ ਤੋਂ ਕੋਈ ਨਸ਼ੀਲੀ ਵਸਤੂ ਤੇ ਨਹੀਂ ਪਾਈ ਗਈ, ਪਰੰਤੂ ਕੋਈ ਨਾ ਕੋਈ ਊਣਤਾਈਆਂ ਨਿਕਲੀਆਂ, ਕਿਸੇ ਦਾ ਬਿੱਲ ਸੇਲ ਰਿਕਾਰਡ ਨਹੀਂ ਕੰਪਲੀਟ, ਕਿਸੇ ਦਾ ਕੁਛ ਹੈ ਅਤੇ ਇਹਨਾਂ ਸਾਰਿਆਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਜਾਣਗੇ।
ਕਿੰਨੀਆਂ ਦੁਕਾਨਾਂ ਤੋਂ ਹੋਈ ਹੈ?
ਤਿੰਨ ਤਿੰਨ ਦੁਕਾਨਾਂ ਚੈੱਕ ਕੀਤੀਆਂ ਜੀ।
ਤੇ ਤਿੰਨਾਂ ਦੁਕਾਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ?
ਤੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਏਗਾ।
ਜਾਰੀ ਕੀਤਾ ਜਾਏਗਾ।
ਹਾਂਜੀ।
ਕਿਹੜੇ ਏਰੀਏ 'ਚ ਹੋਈ ਹੈ ਜੀ?
ਇਹ ਮੋਹਕਮਪੁਰਾ ਏਰੀਆ ਜੀ, SHO Mokampura Jatinder Singh ji ਦੇ ਨਾਲ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ ਜੀ।
ਹੋਰ ਵੀ ਦੁਕਾਨਾਂ ਤੇ ਕੀਤੀ ਜਾਏਗੀ?
ਹੋਰ ਵੀ ਆਉਣਗੇ ਜੀ?
ਇਹ ਪਹਿਲਾਂ ਨਹੀਂ ਦੱਸ ਸਕਦੇ ਜੀ।
ਸਰ, ਜਿਹੜੇ ਬੰਦੇ ਲੈਣ ਆਉਂਦੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ?
ਬਿਲਕੁਲ ਜੀ, ਬਿਲਕੁਲ।